ਗਰੀਬ ਨਵਾਜ਼ ਕਿਰਪਾ ਕਰਦੇ ਨੇ। ਸਤਿਗੁਰੂ ਸੱਚੀ ਸਰਕਾਰ ਮਿਹਰ ਕਰਦਿਆਂ ਬਚਨ ਕਰਦੇ ਨੇ, ਕਹਿੰਦੇ, ਸੇਵਕ ਕਾ ਹੋਏ ਸੇਵਕ ਵਰਤਾ, ਕਾਰ ਕਰ ਬਿਨੁ ਬੁਲਾਈ। ਗੁਰੂ ਰਾਮਦਾਸ ਮਹਾਰਾਜ ਦਿਆਲੂ ਕਿਰਪਾਲੂ ਸਤਿਗੁਰੂ ਜੀ ਸਾਡੇ ਤੇ ਤਰੁੱਠ ਕਰਕੇ, ਸਾਡੇ ਤੇ ਕਿਰਪਾ ਕਰਦਿਆਂ ਸਾਨੂੰ ਦੱਸਦੇ ਨੇ ਸਕੂਨ ਰਸ ਪ੍ਰਾਪਤ ਕਿਵੇਂ ਹੋਣਾ ਹੈ। ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਪਹਿਲਾਂ ਸੇਵਕ ਬਣ, ਤੇ ਸੇਵਕ ਬਣ ਕੇ ਤੇਰੇ ਜੀਵਨ ਅੰਦਰ ਸੇਵਾ ਵਾਲਾ ਭਾਵ, ਸੇਵਕੀ ਭਾਵ ਉਤਰ ਆਵੇ। ਮਹਾਰਾਜ ਪਾਵਨ ਬਚਨ ਵੀ ਕਰਦੇ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਸੇਵਕ ਨੂੰ ਬਨ ਆਇਆ ਹੈ, ਬਨ ਆਉਂਦਾ ਹੈ, ਉਹ ਸੇਵਾ ਕਰੇ, ਸੇਵਾ ਕਮਾਵੇ। ਤੇ ਸੇਵਾ ਕਰਦਿਆਂ ਕਰਦਿਆਂ ਉਹਦੇ ਮਾਲਕ ਦਾ ਹੁਕਮ ਜੋ ਹੋਇਆ ਹੈ, ਉਹਨੂੰ ਕਮਾਉਣ ਵਾਸਤੇ ਉਸ ਨੂੰ ਸਮਝੇ ਤੇ ਸਮਝ ਕੇ ਉਹਦੇ ਤੇ ਚੱਲੇ। ਹੁਕਮ ਜੋ ਸਤਿਗੁਰੂ ਨੇ ਕੀਤਾ ਹੈ, ਉਸ ਨੂੰ ਸਮਝੇ ਤੇ ਸਮਝ ਕੇ ਸੇਵਾ ਕਰੇ, ਚੱਲੇ, ਟੁਰੇ ਮਾਰਗ ਤੇ ਪਰਮਾਤਮਾ ਵੱਲ ਨੂੰ। ਸੇਵਾ ਕਰਦਿਆਂ ਸਤਿਗੁਰੂ ਪ੍ਰਸੰਨ ਹੋਣਾ ਹੈ। ਸਤਿਗੁਰੂ ਪ੍ਰਸੰਨ ਹੁੰਦੇ ਨੇ ਤੇ ਸਤਿਗੁਰੂ ਨੇ ਬਚਨ ਕਰਨੇ ਨੇ। ਜਦੋਂ ਗੁਰੂ ਬਚਨ ਕਰਦਾ ਹੈ, ਫਿਰ ਸਿੱਖ ਜਿੱਥੇ ਸੇਵਾ ਕਰ ਰਿਹਾ ਸੀ ਨਾ, ਨਾਲ ਹੁਣ ਉਹਨਾਂ ਬਚਨਾਂ ਨੂੰ ਕਮਾਉਂਦਾ ਹੈ ਕਿ ਗੁਰੂ ਨੇ ਮੈਨੂੰ ਬਚਨ ਇਹ ਦਿੱਤਾ ਹੈ। ਫਿਰ ਉਸ ਹੁਕਮ ਨੂੰ ਬੁੱਝ ਕੇ, ਸਮਝ ਕੇ ਔਰ ਸਭ ਤੋਂ ਉੱਚਾ ਰੁਤਬਾ ਮਰਾਤਬਾ ਜਿਹੜਾ ਪਰਮਾਤਮਾ ਵਾਲਾ, ਉਸ ਨੂੰ ਪ੍ਰਾਪਤ ਕਰ ਲੈਂਦਾ ਸੇਵਕ ਜਿਹੜਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਹੁਣ ਪਰਿਪੂਰਨ ਪਰਮਾਤਮਾ ਨੇ ਤੈਨੂੰ ਉਹ ਦਾਤ, ਉਹ ਬਖਸ਼ਿਸ਼ ਕਰ ਦਿੱਤੀ, ਤੇ ਇਹ ਨਹੀਂ ਕਿ ਤੂੰ ਵੱਡਾ ਹੋ ਗਿਆ ਹੈ, ਹਉਮੈ ਸਹਿਤ ਹੋ ਕੇ ਸਭ ਕੁਝ ਛੱਡ ਜਾਏ। ਕਹਿੰਦੇ ਨਹੀਂ, ਸੇਵਾ ਕਰਤ ਹੋਏ ਨਿਹਕਾਮੀ, ਕਾਮਨਾ ਤੋਂ ਹੁਣ ਰਹਿਤ ਹੋ ਜਾ, ਹੁਣ ਕੋਈ ਕਾਮਨਾ ਨਹੀਂ। ਕਾਹੂ ਫਲ ਕੀ ਇੱਛਾ ਨਹੀਂ ਬਾਛੈ, ਕੇਵਲ ਭਗਤ ਕੀਰਤਨ ਸੰਗ ਰਾਚੈ। ਹੁਣ ਕਿਸੇ ਵੀ ਫਲ ਦੀ ਕੋਈ ਇੱਛਾ ਨਹੀਂ, ਚਾਹਤ ਨਹੀਂ, ਕੇਵਲ ਤੇ ਕੇਵਲ ਭਗਤੀ ਕਰਦਾ ਹੈ, ਭਗਤੀ ਦੇ ਵਿੱਚ ਰਤਾ ਮਤਾ ਹੈ। ਕਾਹਦੇ ਲਈ? ਭਗਵਾਨ ਨੂੰ ਪਾਉਣ ਲਈ, ਪਰਮਾਤਮਾ ਨੂੰ ਰਿਝਾਉਣ ਲਈ। ਹੁਣ ਸੇਵਾ ਕਰਤ ਹੋਏ ਨਿਹਕਾਮੀ, ਕਾਮਨਾ ਤੋਂ ਰਹਿਤ ਹੋ ਗਿਆ, ਕੋਈ ਕਾਮਨਾ ਨਹੀਂ ਰਹਿ ਗਈ। ਜਿਹਦੇ ਅੰਦਰ ਕੋਈ ਕਾਮਨਾ ਨਹੀਂ ਰਹਿ ਗਈ, ਜਿਹੜਾ ਸੇਵਕ ਸੇਵਾ ਕਰਦਿਆਂ ਕਾਮਨਾਵਾਂ ਤੋਂ ਰਹਿਤ ਹੋ ਗਿਆ ਹੈ, ਫਿਰ ਮਹਾਰਾਜ ਕਹਿੰਦੇ ਤਿਸ ਕੋ ਹੋਤ ਪ੍ਰਾਪਤ ਸੁਆਮੀ, ਉਹਨੂੰ ਮਾਲਕ ਮਿਲ ਜਾਏਗਾ, ਉਹਨੂੰ ਵਾਹਿਗੁਰੂ ਮਿਲ ਜਾਏਗਾ, ਉਹਦਾ ਮਿਲਾਪ ਹੋ ਜਾਏਗਾ। ਉਹ ਸੇਵਕ ਜਦੋਂ ਸੇਵਾ ਕਰਦਾ ਹੈ ਤਾਂ ਹੀ ਮਹਾਰਾਜ ਕਹਿੰਦੇ ਕਰ ਸੇਵਾ ਸੇਵਕ ਪ੍ਰਭ ਆਪਣੇ, ਆਪਣੇ ਪ੍ਰਭੂ ਦੀ ਸੇਵਾ ਕਰ ਸੇਵਕ ਬਣ ਕੇ। ਸੇਵਕ ਜਿਹੜਾ ਹੈ ਉਹ ਹਿਰਦੇ ਦੇ ਅੰਦਰ ਦੂਈ ਨਹੀਂ ਉਪਜਣ ਦਿੰਦਾ, ਦਾਤੇ ਦੇ ਉੱਪਰ ਸ਼ੰਕਾ ਉਤਪੰਨ ਨਹੀਂ ਹੋਣ ਦਿੰਦਾ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ, ਜਿਨ ਇੱਛਾ ਪੂਰੀ ਕੀਤੀ ਤੇਰੀ, ਰਹਿਮਤ ਕੀਤੀ ਤੇਰੇ ਤੇ, ਉਹਦੀ ਸੇਵਾ ਕਰ। ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ ਆ, ਸੇਵ ਕੀਤੀ ਸੰਤੋਖਈ, ਜਿਨੀ ਸੱਚੋ ਸੱਚ ਧਿਆਇਆ। ਜਿਨ੍ਹਾਂ ਨੇ ਅੰਦਰ ਦੀ ਸੰਤੁਸ਼ਟਤਾ ਦੇ ਸਹਿਤ ਸੇਵਾ ਕਰਦੇ ਆ, ਸਿਮਰਨ ਕਰਦੇ ਆ, ਪ੍ਰਭੂ ਦਾ ਆਰਾਧਨ ਕਰਦੇ ਆ, ਅੰਦਰੋਂ ਸੰਤੁਸ਼ਟ ਹੁੰਦੇ ਗਏ ਨੇ। ਕੁਝ ਮੇਰੇ ਵਰਗੇ ਨੇ ਜਿਹੜੇ ਸੇਵਾ ਕਰਦੇ ਨੇ, ਸਿਮਰਨ ਕਰਦੇ ਨੇ, ਗੁਰੂ ਗੁਰੂ ਜਪਦੇ, ਗੁਰੂ ਵੱਲ ਨੂੰ ਤੁਰਦੇ ਨੇ, ਪਰ ਅੰਦਰੋਂ ਕਾਮਨਾਵਾਂ ਵੱਧਦੀਆਂ ਜਾਂਦੀਆਂ, ਮੇਰੀ ਤਰ੍ਹਾਂ ਕਾਮਨਾਵਾਂ ਵੱਧਦੀਆਂ ਜਾਂਦੀਆਂ ਨੇ। ਉਹਨਾਂ ਦੇ ਅੰਦਰ ਕਾਮਨਾਵਾਂ ਨਸ਼ਟ ਹੁੰਦੀਆਂ ਨੇ। ਜਿਹੜੇ ਸੇਵਾ ਕਰਦੇ ਪਰਮਾਤਮਾ ਵੱਲ ਨੂੰ ਤੁਰਦੇ ਨੇ, ਹਿਰਦੇ ਦੇ ਵਿੱਚੋਂ ਉਹਨਾਂ ਦੀਆਂ ਕਾਮਨਾਵਾਂ ਨਸ਼ਟ ਹੁੰਦੀਆਂ ਜਾਂਦੀਆਂ ਨੇ, ਕੋਈ ਕਾਮਨਾ ਨਹੀਂ ਰਹਿ ਗਈ। ਹੁਣ ਕੇਵਲ ਪਰਮਾਤਮਾ ਦੀ ਇੱਛਾ ਹੈ, ਉਹ ਪ੍ਰਗਟ ਹੋ ਜਾਵੇ, ਉਹਦਾ ਰੂਪ ਹੋ ਜਾਏ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ, ਜਦੋਂ ਸੇਵਾ ਕਰਦਿਆਂ ਹੋਇਆਂ ਸੇਵਕੀ ਭਾਵ ਅੰਦਰ ਬਣ ਜਾਣਾ ਕੀਤਾ ਹੈ, ਅੰਦਰ ਸੇਵਾ ਵਾਲਾ ਗੁਣ ਪ੍ਰਗਟ ਹੋ ਗਿਆ ਹੈ, ਪਰਿਪੂਰਨ ਪਰਮਾਤਮਾ ਦੇ ਹੁਕਮ ਨੂੰ ਸਮਝ ਕੇ ਚੱਲ ਪਿਆ, ਉਹ ਮਾਰਗ ਤੇ ਚੱਲ ਪਿਆ ਹੈ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ, ਉਸ ਪਰਿਪੂਰਨ ਪਰਮਾਤਮਾ ਨੇ ਕਿਰਪਾ ਕੀਤੀ ਏ, ਹੁਣ ਸੇਵਕ ਬਣ ਕੇ ਸੇਵਾ ਕਰ। ਸੇਵਕ ਦੀ ਆਪਣੀ ਮਰਜ਼ੀ ਕੋਈ ਨਹੀਂ, ਉਹ ਮਾਲਕ ਦੇ ਹੁਕਮ ਵਿੱਚ ਹੈ। ਸੇਵਕ ਜਿਹੜਾ ਹੈ ਉਹਦੀ ਆਪਣੀ ਮਰਜ਼ੀ ਕੋਈ ਨਹੀਂ, ਉਹ ਪਰਮਾਤਮਾ ਦੇ ਹੁਕਮ ਵਿੱਚ ਚੱਲਦਾ ਹੈ, ਜੋ ਕਹਿੰਦਾ ਉਹ ਕਰਦਾ ਹੈ, ਜਵਾਬ ਨਹੀਂ ਦਿੰਦਾ। ਸੇਵ ਕੀਤੀ ਸੰਤੋਖਈ, ਅੰਦਰ ਦੀ ਸੰਤੁਸ਼ਟਤਾ ਦੇ ਨਾਲ, ਅੰਦਰੋਂ ਸੰਤੁਸ਼ਟ ਹੈ, ਕੋਈ ਮੰਗ ਨਹੀਂ। ਸੇਵ ਕੀਤੀ ਸੰਤੋਖਈ, ਜਿਨੀ ਸੱਚੋ ਸੱਚ ਧਿਆਇਆ, ਉਹਨਾਂ ਸੱਚ ਸਰੂਪ ਪਰਮਾਤਮਾ ਨੂੰ ਇੱਕ ਰੂਪ ਅੰਦਰੋਂ ਬਾਹਰੋਂ ਹੋ ਕੇ ਧਿਆਉਣਾ ਕੀਤਾ ਹੈ ਸੱਚ ਸਰੂਪ ਨੂੰ, ਔਰ ਪਵਿੱਤਰਤਾ ਦੇ ਸਹਿਤ ਹੋ ਕੇ ਉਹਨੇ ਸੱਚੋ ਸੱਚ ਧਿਆਇਆ। ਉਹਨੇ ਮੰਦੇ ਪੈਰ ਨਾ ਰੱਖਿਓ, ਕਰ ਸੋ ਕ੍ਰਿਤ ਧਰਮ ਕਮਾਇਆ। ਉਹਨਾਂ ਸੱਚ ਦੇ ਮਾਰਗ ਤੇ ਚੱਲਣ ਵਾਲੇ ਸੇਵਕਾਂ ਨੇ ਪਰਮਾਤਮਾ ਨੂੰ ਧਿਆਇਆ ਹੈ, ਸੱਚ ਸਰੂਪ ਨੂੰ। ਉਹਨੇ ਮੰਦੇ ਪੈਰ ਨਾ ਰੱਖਿਓ, ਮਾੜੇ ਪਾਸੇ ਸੇਵਕ ਨੇ ਪੈਰ ਹੀ ਨਹੀਂ ਰੱਖਿਆ, ਕਦਮ ਹੀ ਨਹੀਂ ਵਧਾਇਆ। ਉਹਨੇ ਮੰਦੇ ਪੈਰ ਨਾ ਰੱਖਿਓ, ਕਰ ਸੋ ਕ੍ਰਿਤ ਧਰਮ ਕਮਾਇਆ। ਉਹਨੇ ਦੁਨੀਆ ਤੋੜੇ ਬੰਧਨਾ, ਦੁਨੀਆ ਨੂੰ ਬੰਧਨ ਪਏ ਹੋਏ ਨੇ, ਉਹਨਾਂ ਨੇ ਇਹ ਬੰਧਨ ਤੋੜ ਦਿੱਤੇ ਨੇ ਪ੍ਰਭੂ ਦੇ ਸਿਮਰਨ ਦੇ ਨਾਲ, ਸੇਵਾ ਦੇ ਨਾਲ, ਪ੍ਰਭੂ ਦੇ ਸਿਮਰਨ ਨਾਲ ਬੰਧਨ ਨਸ਼ਟ ਕਰ ਦਿੱਤੇ ਨੇ। ਔਰ ਮਹਾਰਾਜ ਮਿਹਰ ਕਰਦੇ, ਉਹਨੇ ਦੁਨੀਆ ਤੋੜੇ ਬੰਧਨਾ। ਔਰ ਜਦੋਂ ਇਹਨਾਂ ਬੰਧਨਾਂ ਨੂੰ ਸਿਮਰਨ ਕਰਦਿਆਂ ਉਹਨਾਂ ਤੋੜਿਆ, ਅੱਗੇ ਮਾਲਕ ਦਾ ਰੂਪ ਹੋ ਗਏ ਨੇ ਉਹ ਸੇਵਕ ਨੇ, ਜਿਨ੍ਹਾਂ ਨੇ ਪਰਮਾਤਮਾ ਨੂੰ, ਮਾਲਕ ਨੂੰ ਪ੍ਰਸੰਨ ਕੀਤਾ ਹੈ ਤੇ ਆਪਣੇ ਅੰਦਰੋਂ ਦੂਈ ਖਤਮ ਕੀਤੀ, ਸ੍ਰੇਸ਼ਟਤਾਈ ਨੂੰ ਆਪਣੇ ਅੰਦਰ ਵਸਾਇਆ, ਆਪਣੇ ਆਪ ਨੂੰ ਸ਼ੁੱਧ ਸਰੂਪ ਸ੍ਰੇਸ਼ਟਤਾਈ ਦਾ ਘਰ ਬਣਾਇਆ ਤੇ ਵਿੱਥ ਜਿਹੜੀ ਪਰਮਾਤਮਾ ਨਾਲੋਂ ਸੀ ਉਹਨੂੰ ਮੇਟ ਕੇ ਹੁਣ ਇੱਕ ਹੋ ਗਿਆ ਸੇਵਕ, ਮਾਲਕ ਦਾ ਬਣ ਗਿਆ, ਮਾਲਕ ਨਾਲ ਜੁੜ ਗਿਆ ਹੈ। ਉਹਨੇ ਮੰਦੇ ਪੈਰ ਨਾ ਰੱਖਿਓ ਕਰ ਸੋ ਕ੍ਰਿਤ ਧਰਮ ਕਮਾਇਆ, ਉਹਨੇ ਦੁਨੀਆ ਤੋੜੇ ਬੰਧਨਾ, ਅੰਨ ਪਾਣੀ ਥੋੜਾ ਖਾਇਆ, ਤੂੰ ਬਖਸ਼ੀਸੀ ਅਗਲਾ, ਨਿਤ ਦੇਹ ਚੜੇ ਸਵਾਇਆ। ਵਡਿਆਈ ਹੁਣ ਕਰਦੇ ਨੇ ਤੇ ਵੱਡਾ ਪਾਇਆ, ਪਰਮਾਤਮਾ ਨੂੰ ਪਾ ਲਿਆ, ਹੁਣ ਪਰਮਾਤਮਾ ਨਾਲ ਜੁੜ ਗਏ, ਉਹ ਪਰਮਾਤਮਾ ਦੇ ਸੇਵਕ ਨੇ। ਤੇ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰ ਰਹੇ ਨੇ, ਕਹਿੰਦੇ ਸੇਵਕ ਕਾ ਹੋਏ ਸੇਵਕ ਵਰਤਾ। ਮਹਾਰਾਜ ਸੱਚੇ ਪਾਤਸ਼ਾਹ ਇੱਕ ਤੇਰੀ ਸੇਵਾ ਕਮਾਉਂਦੇ ਨੇ, ਤੈਨੂੰ ਧਿਆਉਂਦੇ ਨੇ, ਤੇਰੇ ਹਜ਼ੂਰ ਹਾਜ਼ਰ ਹਰ ਵਕਤ ਰਹਿਣਾ ਕਰਦੇ ਨੇ। ਇੱਕ ਮਹਾਰਾਜ ਉਹਨਾਂ ਦੇ ਸੇਵਕ ਨੇ, ਉਹਨਾਂ ਦੇ ਜਿਹੜੇ ਅੱਗੇ ਉਹਨਾਂ ਦੇ ਜਲ ਪਾਣੀ ਦੀ ਸੇਵਾ ਕਰਦੇ ਨੇ, ਉਹਨਾਂ ਦੇ ਸਨਮੁਖ ਹਾਜ਼ਰੀਨ ਰਹਿਣਾ ਪਸੰਦ ਕਰਦੇ ਨੇ। ਮਹਾਰਾਜ ਜਿਹੜੇ ਤੇਰੇ ਸੇਵਕ ਆ ਨਾ, ਮੇਰੇ ਤੇ ਕਿਰਪਾ ਕਰ, ਸੇਵਕ ਕਾ, ਤੇਰੇ ਸੇਵਕਾਂ ਦਾ ਹੋਏ ਸੇਵਕ, ਮੈਂ ਸੇਵਕ ਹੋ ਕੇ ਵਰਤਾਂ, ਮੈਂ ਵਿਚਰਨਾ ਕਰਾਂ। ਜਿਹੜੇ ਤੈਨੂੰ ਧਿਆਉਣ ਵਾਲੇ, ਤੇਰੇ ਮਾਰਗ ਤੇ ਚੱਲਣ ਚਲਾਉਣ ਵਾਲੇ, ਜਪਣ ਜਪਾਉਣ ਵਾਲੇ, ਆਰਾਧਨਾ ਕਰਨ ਕਰਾਉਣ ਵਾਲੇ ਆ ਨਾ, ਮੇਰੇ ਤੇ ਮੇਰੇ ਮਾਲਕਾ ਕਿਰਪਾ ਕਰੀਂ, ਮੈਂ ਉਹਨਾਂ ਦਾ ਸੇਵਕ ਹੋ ਕੇ ਸੰਸਾਰ ਦੇ ਵਿੱਚ ਚੱਲਾਂ, ਵਿਚਰਾਂ। ਔਰ ਸੰਸਾਰ ਵਿੱਚ ਵਿਚਰਦਿਆਂ ਕਰ ਕਰ ਬਿਨਉ ਬੁਲਾਈ, ਮੈਂ ਬੇਨਤੀਆਂ ਕਰ ਕਰਕੇ ਉਹਨਾਂ ਸੇਵਕਾਂ ਨੂੰ ਬੁਲਾਵਾਂ। ਹੁਕਮ ਨਹੀਂ, ਬੇਨਤੀ, ਆਪਣੇ ਤੋਂ ਸਤਿਕਾਰ ਬੋਧਕ ਜਾਣ ਕੇ, ਵੱਡਾ ਜਾਣ ਕੇ, ਔਰ ਪਾਤਸ਼ਾਹ ਦੇ ਸੇਵਕਾਂ ਦਾ ਸੇਵਕ ਜਾਣ ਕੇ, ਪਾਤਸ਼ਾਹ ਦੇ ਸੇਵਕ ਜਾਣ ਕੇ, ਦਾਤੇ ਦੇ ਸੇਵਕ ਜਾਣ ਕੇ ਬੇਨਤੀ ਕਰ ਕਰਕੇ ਉਹਨਾਂ ਨੂੰ ਬੁਲਾਵਾਂ, ਰੱਬ ਦੇ ਪਿਆਰਿਆਂ ਦੀ ਸੇਵ ਕਮਾਵਾਂ ਤੇ ਰੱਬ ਪ੍ਰਸੰਨ ਹੋ ਜਾਵੇਗਾ ਜਦੋਂ ਮੈਂ ਉਹਦੇ ਸੇਵਕਾਂ ਦਾ ਸੇਵਕ ਬਣ ਗਿਆ, ਉਹਦੇ ਸੇਵਕਾਂ ਦੀ ਸੇਵਾ ਕੀਤੀ। ਗੁਰੂ ਰਾਮਦਾਸ ਸਾਹਿਬ ਕਹਿੰਦੇ ਰੱਬ ਨੂੰ ਪਾਉਣਾ ਹੈ, ਇੰਨੀ ਤੇਰੇ ਅੰਦਰ ਭਾਵਨਾ, ਇੰਨੀ ਨਿਰਮਾਨਤਾ ਹੋਵੇਗੀ ਤਾਂ ਜਾ ਕੇ ਪਰਮਾਤਮਾ ਨੂੰ ਪ੍ਰਵਾਨਿਤ ਹੋਣਾ ਏ। ਐਸੀ ਬੇਨਤੀ ਕਰ, ਐਸੀ ਤੇਰੇ ਅੰਦਰ ਪ੍ਰਾਰਥਨਾ ਉਪਜੇ ਮਾਲਕ ਨੂੰ ਪਾਉਣ ਵਾਸਤੇ। ਨਾਨਕ ਕੀ ਬੇਨੰਤੀ ਹਰ ਪੈ, ਗੁਰੂ ਰਾਮਦਾਸ ਮਹਾਰਾਜ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਜੀ ਦੀ ਮੋਹਰ ਛਾਪ ਲਾਉਂਦੇ ਨੇ, ਕਿਉਂਕਿ ਸ਼ਬਦ ਦੇ ਉਚਾਰਨ ਕਰਤਾ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ। ਕਿਰਪਾ ਕਰਦੇ ਨੇ ਕਿ ਸਾਡੀ ਬੇਨਤੀ ਬੇਨਤੀ ਹੈ। ਕੀ ਬੇਨਤੀ ਆ? ਹਰ ਪੈ ਹਰੀ ਪਰਮਾਤਮਾ ਵਾਹਿਗੁਰੂ ਅਕਾਲ ਪੁਰਖ ਪਰਮ ਈਸ਼ਵਰ ਸਰੂਪ, ਔਰ ਉਹਦੇ ਹਜ਼ੂਰ ਇਹ ਬੇਨਤੀ ਆ ਗੁਰ ਮਿਲ ਕਿ ਵਾਹਿਗੁਰੂ ਜੀ ਮੇਰਾ ਮਿਲਾਪ ਸੱਚੇ ਗੁਰੂ ਨਾਲ ਹੋਵੇ। ਮੇਰੇ ਜੀਵਨ ਵਿੱਚ ਆਇਆ ਅੰਧਕਾਰ ਗੁਰੂ ਕਿਰਪਾ ਕਰਕੇ ਇਹਨੂੰ ਕੱਟ ਦੇਵੇ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਹਾਡੇ ਨਾਲ ਗੁਰੂ ਤੋਂ ਬਗੈਰ ਮਿਲਿਆ ਨਹੀਂ ਜਾਣਾ, ਤੁਸੀਂ ਗੁਰੂ ਨਾਲ ਮੇਰਾ ਮਿਲਾਪ ਬਖਸ਼ੋ ਤੇ ਗੁਰੂ ਨਾਲ ਮਿਲ ਕੇ ਫਿਰ ਅਗਿਆਨ ਦੂਰ ਕਰਕੇ ਗਿਆਨ ਪ੍ਰਕਾਸ਼ਿਤ ਹੋ ਕੇ ਪ੍ਰਕਾਸ਼ ਸਹਿਤ ਹੋ ਕੇ ਮੈਂ ਤੁਹਾਡੇ ਨਾਲ ਮਿਲ ਸਕਾਂ। ਔਰ ਗੁਰੂ ਹਜ਼ੂਰ ਇਹ ਜੋਦੜੀ ਕਰਦੇ, ਗੁਰ ਮਿਲ ਗੁਰ ਸੁਖ ਪਾਈ। ਗੁਰ ਮਿਲਣਾ, ਗੁਰ ਮਿਲ, ਗੁਰੂ ਨੂੰ ਮਿਲ ਕੇ, ਗੁਰੂ ਨਾਲ ਜੁੜ ਕੇ ਤੇ ਗੁਰ ਸੁਖ ਪਾਈ। ਗੁਰ ਮੈਨਾ ਵੱਡਾ, ਭਾਰੀ, ਬਹੁਤਾ। ਜਦੋਂ ਮੈਂ ਗੁਰੂ ਨਾਲ ਮਿਲਾਂਗਾ ਤੇ ਮੈਨੂੰ ਬਹੁਤਾ ਸੁੱਖ ਮਿਲੇਗਾ, ਸਭ ਤੋਂ ਵੱਡਾ ਸੁੱਖ ਮਿਲੇਗਾ, ਆਨੰਦ ਮਿਲੇਗਾ। ਕਿਉਂ? ਅਗਿਆਨ ਚਲਾ ਜਾਏਗਾ, ਗਿਆਨ ਦਾ ਪ੍ਰਕਾਸ਼ ਹੋ ਜਾਵੇਗਾ ਔਰ ਜੀਵਨ ਵਿੱਚ ਪ੍ਰਕਾਸ਼ ਆਉਣਾ, ਚਾਨਣਾ ਆਉਣਾ, ਪ੍ਰਭੂ ਨਾਲ ਮਿਲਾਪ ਹੋ ਜਾਣਾ, ਇਹਦੋਂ ਵੱਡਾ ਸੁੱਖ ਕੋਈ ਨਹੀਂ। ਮਹਾਰਾਜ ਮੈਨੂੰ ਉਹ ਸੁੱਖ ਆਨੰਦ ਖੇੜਾ ਪ੍ਰਾਪਤ ਹੋਵੇਗਾ। ਤੂੰ ਆਪੇ ਗੁਰ ਚੇਲਾ ਹੈ ਆਪੇ। ਹੇ ਮੇਰੇ ਵਾਹਿਗੁਰੂ ਜੀ, ਤੂੰ ਆਪ ਗੁਰੂ ਆ, ਆਪ ਗੁਰੂ ਰੂਪ ਹੈ, ਗੁਰੂ ਸਰੂਪ ਹੈ। ਤੇਰੇ ਕੋਲ ਸੇਵਕ ਚੱਲ ਕੇ ਆਉਂਦੇ ਨੇ, ਤੂੰ ਨਾਮ ਦੀ ਦਾਤ ਬਖਸ਼ ਕੇ, ਸ਼ਬਦ ਦਾ ਉਪਦੇਸ਼ ਦੇ ਕੇ ਔਰ ਮੇਰੇ ਦਾਤਾ ਉਹਨਾਂ ਦੇ ਅੰਦਰ ਦਾ ਅਗਿਆਨ ਕੱਟਦਾ ਆਪਣੇ ਨਾਲ ਮਿਲਾ ਕੇ। ਔਰ ਮੇਰੇ ਵਾਹਿਗੁਰੂ, ਔਰ ਚੇਲਾ ਹੈ ਆਪੇ, ਤੇ ਤੂੰ ਚੇਲਾ ਰੂਪ ਵੀ ਆਪ ਆ। ਤੇਰੀ ਕਿਰਪਾ ਤੋਂ ਬਿਨਾਂ ਤੇਰਾ ਨਾਮ ਜਪਿਆ ਨਹੀਂ ਜਾਂਦਾ, ਤੇਰੀ ਕਿਰਪਾ ਤੋਂ ਬਗੈਰ ਸਤ ਸੰਗਤ ਵਿੱਚ ਬੈਠਾ ਨਹੀਂ ਜਾਂਦਾ, ਤੇਰੀ ਕਿਰਪਾ ਤੋਂ ਬਗੈਰ ਔਰ ਦਰਬਾਰ ਅੰਦਰ ਹਾਜ਼ਰੀਨ ਹੋਇਆ ਨਹੀਂ ਜਾਂਦਾ। ਇਸ ਕਰਕੇ ਚੇਲੇ ਦੇ ਅੰਦਰ ਬੈਠ ਕੇ ਚੇਲਾ ਰੂਪ ਵੀ ਤੂੰ ਆ।
ਉਪਦੇਸ਼ ਦੇਣ ਰੂਪ ਗੁਰੂ ਵੀ ਤੂੰ ਆ, ਤੂੰ ਆਪ ਉਪਦੇਸ਼ ਦੇਣਾ ਹੈ, ਆਪ ਅੰਦਰ ਬੈਠਾ ਕਮਾਉਣਾ ਹੈ, ਚਲਾਉਣਾ ਹੈ। ਮਹਾਰਾਜ ਇੱਕ ਪਾਸੇ ਬਗਤਾ ਬਣ ਕੇ ਬੈਠ ਜਾਣਾ ਹੈ, ਸਾਨੂੰ ਸੁਣਾਉਣਾ ਹੈ, ਇੱਕ ਪਾਸੇ ਸਰੋਤਿਆਂ ਦੇ ਵਿੱਚ ਦੀ ਸਰੋਤਾ ਬਣ ਕੇ ਬੈਠ ਜਾਣਾ ਹੈ ਤੇ ਆਪ ਸੁਣ ਕੇ ਉਹਨੂੰ ਜੀਵਨ ਵਿੱਚ ਕਮਾਉਣਾ ਹੈ। ਇਸ ਕਰਕੇ ਗੁਰੂ ਰੂਪ ਵੀ ਤੂੰ ਹੈ, ਚੇਲਾ ਰੂਪ ਵੀ ਤੂੰ ਹੈ। ਵਿੱਚ ਦੇਹ ਤੁਝੈ ਧਿਆਈ, ਮਹਾਰਾਜ ਮੇਰੇ ਤੋਂ ਨਹੀਂ ਮਿਲਿਆ ਜਾਣਾ। ਵਿੱਚ ਦੇਹ ਜਿਹੜਾ ਗੁਰੂ ਆ ਨਾ, ਉਹਦੇ ਹਜ਼ੂਰ ਮਹਾਰਾਜ ਬੇਨਤੀ ਕਰਦੇ, ਮਹਾਰਾਜ ਵਿੱਚ ਦੇਹ ਵਿਚੋਲਾ ਗੁਰੂ ਜਿਹੜਾ ਹੈ, ਹੇ ਅਕਾਲ ਪੁਰਖ ਵਾਹਿਗੁਰੂ, ਗੁਰੂ ਰੂਪ ਮੈਨੂੰ ਵਿੱਚ ਵਿਚੋਲਾ ਦੇ। ਵਿਚੋਲਾ ਗੁਰੂ ਹੋਵੇਗਾ ਤੇ ਜਪਾਏਗਾ ਔਰ ਫਿਰ ਤੇ ਕਿਰਪਾ ਹੋਵੇਗੀ। ਤੁਝੈ ਧਿਆਈ, ਗੁਰੂ ਦੁਆਰਾ ਜਿਹੜਾ ਗੁਰੂ ਵਿਚੋਲਾ ਜੋੜਨ ਵਾਲਾ ਹੈ, ਉਹਦੇ ਨਾਲ ਜੁੜ ਕੇ ਮੈਂ ਤੈਨੂੰ ਧਿਆਵਾਂ, ਤੇਰੇ ਤੱਕ ਪਹੁੰਚ ਕਰ ਸਕਾਂ। ਮੇਰੇ ਤੇ ਕਿਰਪਾ ਕਰ, ਮਿਹਰ ਵਰਸਾ। ਮਹਾਰਾਜ ਕਹਿੰਦੇ, ਜੋ ਤੁਧ ਸੇਵੈ ਸੋ ਤੂ ਹੈ ਹੋਵੈ। ਗੁਰੂ ਰਾਮਦਾਸ ਸਾਹਿਬ ਮਹਾਰਾਜ ਕਹਿੰਦੇ, ਇਸ ਤਰ੍ਹਾਂ, ਇਸ ਢੰਗ ਨਾਲ, ਇਸ ਤਰੀਕੇ ਦੇ ਨਾਲ ਹੇ ਅਕਾਲ ਪੁਰਖ ਵਾਹਿਗੁਰੂ ਜੀ, ਜਿਹੜੇ ਤੁਹਾਨੂੰ ਸਿਮਰਦੇ ਨੇ, ਜਿਹੜੇ ਤੁਹਾਨੂੰ ਯਾਦ ਕਰਦੇ ਨੇ, ਉਹ ਵੱਖ ਨਹੀਂ ਰਹਿੰਦੇ, ਉਹ ਤੇਰਾ ਰੂਪ ਹੀ ਹੋ ਜਾਂਦੇ ਨੇ, ਉਹ ਤੇਰੇ ਜਿਹੇ ਹੀ ਹੋ ਜਾਂਦੇ ਨੇ। ਤੁਧ ਸੇਵਕ ਪੈਜ ਰਖਾਈ। ਫਿਰ ਜਿਹੜੇ ਜਪਣ ਵਾਲੇ ਆ ਨਾ ਮੇਰੇ ਪਾਤਸ਼ਾਹ, ਆਪਣੇ ਸੇਵਕਾਂ ਦੀ ਫਿਰ ਤੂੰ ਪੈਜ ਇੱਜ਼ਤ ਰੱਖਦਾ ਹੈ। ਜੋ ਜੋ ਸੇਵਕ ਕਹਿੰਦੇ, ਸੇਵਾ ਕਰਨ ਵਾਲੇ, ਸਿਮਰਨ ਕਰਨ ਵਾਲੇ, ਤੂੰ ਉਹਨਾਂ ਦੇ ਬਚਨਾਂ ਦੀ ਲਾਜ ਰੱਖਦਾ ਹੈ। ਉਹਨਾਂ ਦੀ ਇਸ ਲੋਕ ਵਿੱਚ ਵੀ ਪਰਲੋਕ ਵਿੱਚ ਵੀ ਬੌਲਤਾ ਕਰਦਾ ਆ, ਚੜ੍ਹਦੀ ਕਲਾ ਕਰਦਾ ਹੈ। ਭੰਡਾਰ ਭਰੇ ਭਗਤੀ ਹਰ ਤੇਰੇ। ਹੇ ਹਰੀ ਪਰਮਾਤਮਾ ਵਾਹਿਗੁਰੂ ਜੀ, ਤੁਹਾਡੇ ਖਜ਼ਾਨੇ ਜਿਹੜੇ ਆ ਨਾ ਬੰਦਗੀ ਦੇ ਭਰੇ ਨੇ, ਬਖਸ਼ਿਸ਼ਾਂ ਦੇ ਭਰੇ ਨੇ, ਰਹਿਮਤਾਂ ਦੇ ਭਰੇ ਹੋਏ ਨੇ। ਜਿਸ ਭਾਵੈ ਤਿਸ ਦੇਵਾਈ। ਮਹਾਰਾਜ ਖਜ਼ਾਨੇ ਤੇਰੇ ਭਰੇ ਨੇ ਤੇ ਜਿਸ ਨੂੰ ਤੂੰ ਤਰੁੱਠ ਜਾਵੇਂ ਉਹਨੂੰ ਇਹ ਬਖਸ਼ਿਸ਼ ਕਰਕੇ ਅਕਾਲ ਤੋਂ ਦਵਾਉਣਾ ਹੈ। ਗੁਰੂ ਦੁਆਰਾ ਉਹਦੀ ਝੋਲੀ ਭਰ ਦੇਣਾ ਹੈ ਜਿਹੜਾ ਤੈਨੂੰ ਜਪਦਾ ਹੈ। ਔਰ ਭੰਡਾਰੇ ਤੇਰੇ ਭਰੇ ਨੇ, ਮਿਲਦੇ ਉਹਨੂੰ ਨੇ ਜਿਹਦੇ ਤੇ ਤੂੰ ਪ੍ਰਸੰਨ ਹੋਵੇਂ, ਜਿਹਨੂੰ ਤੂੰ ਬਖਸ਼ਿਸ਼ ਕਰਕੇ ਦੇਵੇਂ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰਾ ਹੈ, ਸਭ ਕਿਛ ਹੈ, ਜਿਸ ਦੇਹ ਸੋ ਪਾਵਈ। ਮਹਾਰਾਜ ਮਿਲਦਾ ਉਹਨੂੰ ਆ ਜਿਹਨੂੰ ਤੂੰ ਦੇਵੇਂ, ਤਰੁੱਠ ਕੇ ਤੂੰ ਝੋਲੀ ਭਰੇ, ਉਹਦੀ ਝੋਲੀ ਵਿੱਚ ਖੈਰ ਪੈਂਦੀ ਏ ਜਿਹਨੂੰ ਤੂੰ ਗੁਰੂ ਤੋਂ।